Punjabi ਗੀਤਕਾਰ ਕਰਨ ਔਜਲਾ ਨੇ ਬਾਲੀਵੁੱਡ ਤੋਂ ਲੈ ਕੇ ਹਾਲੀਵੁੱਡ ਤੱਕ ਆਪਣੇ ਗੀਤਾਂ ਕਰਕੇ ਬਹੁਤ ਨਾਮ ਕਮਾਇਆ। ਆਏ ਦਿਨ ਹੀ ਕਰਨ ਔਜਲਾ ਦੇ ਲਾਈਵ ਕਨਸਰਟ ਵੱਖਰੀ ਵੱਖਰੀ ਥਾਵਾਂ ਤੇ ਚੱਲ ਰਹੇ ਸੀ। ਇਹੋ ਜਿਹੀ ਕਨਸਰਟ London ਵਿੱਚ ਚੱਲ ਰਿਹਾ ਸੀ, ਜਿਸ ਦੇ ਚੱਲਦਿਆਂ ਇੱਕ ਵਿਅਕਤੀ ਵੱਲੋਂ ਕਰਨ ਔਜਲਾ ਦੇ ਲਾਈਵ ਕਨਸਰਟ ਦੇ ਵਿੱਚ ਬੂਟ ਮਾਰ ਦਿੱਤਾ। ਇਹ ਘਟਨਾ ਕਾਫੀ ਸ਼ਰਮਸਾਰ ਹੈ ਤੇ ਦੇਖ ਸਕਦੇ ਹੋ ਕਿ ਕਿਵੇਂ ਕਰਨ ਔਜਲਾ ਦੇ ਚੱਲਦੇ ਕਨਸਰਟ ਦੇ ਵਿੱਚ ਇੱਕ ਬੰਦੇ ਵੱਲੋਂ ਬੂਟ ਮਾਰ ਦਿੱਤਾ ਗਿਆ। ਉੱਥੇ ਇਹ ਵੀਡੀਓ ਸੋਸ਼ਲ ਮੀਡੀਆ ਉੱਤੇ ਕਾਫੀ ਵਾਇਰਲ ਵੀ ਹੋ ਰਹੀ ਹੈ।
Yo, who was that? Who was that, yo? Hey, yo, I challenge you, come up on the stage and let's do one-on-one right now. Dog, I know how to fight, dog. You, dog, whoever the is. Don't be throwing your shoes and shit. Was it you? What are you trying to do, dog? Come on, please. I don't want to say anything wrong. Be respectful.
Punjabi ਗੀਤਕਾਰ ਕਰਨ ਔਜਲਾ ਨੇ ਬਾਲੀਵੁੱਡ ਤੋਂ ਲੈ ਕੇ ਹਾਲੀਵੁੱਡ ਤੱਕ ਆਪਣੇ ਗੀਤਾਂ ਕਰਕੇ ਬਹੁਤ ਨਾਮ ਕਮਾਇਆ। ਆਏ ਦਿਨ ਹੀ ਕਰਨ ਔਜਲਾ ਦੇ ਲਾਈਵ ਕਨਸਰਟ ਵੱਖਰੀ ਵੱਖਰੀ ਥਾਵਾਂ ਤੇ ਚੱਲ ਰਹੇ ਸੀ। ਇਹੋ ਜਿਹੀ ਕਨਸਰਟ London ਵਿੱਚ ਚੱਲ ਰਿਹਾ ਸੀ, ਜਿਸ ਦੇ ਚੱਲਦਿਆਂ ਇੱਕ ਵਿਅਕਤੀ ਵੱਲੋਂ ਕਰਨ ਔਜਲਾ ਦੇ ਲਾਈਵ ਕਨਸਰਟ ਦੇ ਵਿੱਚ ਬੂਟ ਮਾਰ ਦਿੱਤਾ। ਇਹ ਘਟਨਾ ਕਾਫੀ ਸ਼ਰਮਸਾਰ ਹੈ ਤੇ ਦੇਖ ਸਕਦੇ ਹੋ ਕਿ ਕਿਵੇਂ ਕਰਨ ਔਜਲਾ ਦੇ ਚੱਲਦੇ ਕਨਸਰਟ ਦੇ ਵਿੱਚ ਇੱਕ ਬੰਦੇ ਵੱਲੋਂ ਬੂਟ ਮਾਰ ਦਿੱਤਾ ਗਿਆ। ਉੱਥੇ ਇਹ ਵੀਡੀਓ ਸੋਸ਼ਲ ਮੀਡੀਆ ਉੱਤੇ ਕਾਫੀ ਵਾਇਰਲ ਵੀ ਹੋ ਰਹੀ ਹੈ।
Hold up. Yo, who was that? Who was that, yo? Hey, yo, I challenge you, come up on the stage and let's do one-on-one right now. Dog, I know how to fight, dog. You, dog, whoever the is. Don't be throwing your shoes and shit. Was it you? What are you trying to do, dog? Come on, please. I don't want to say anything wrong. Be respectful.
Punjabi ਗੀਤਕਾਰ ਕਰਨ ਔਜਲਾ ਨੇ ਬਾਲੀਵੁੱਡ ਤੋਂ ਲੈ ਕੇ ਹਾਲੀਵੁੱਡ ਤੱਕ ਆਪਣੇ ਗੀਤਾਂ ਕਰਕੇ ਬਹੁਤ ਨਾਮ ਕਮਾਇਆ। ਆਏ ਦਿਨ ਹੀ ਕਰਨ ਔਜਲਾ ਦੇ ਲਾਈਵ ਕਨਸਰਟ ਵੱਖਰੀ ਵੱਖਰੀ ਥਾਵਾਂ ਤੇ ਚੱਲ ਰਹੇ ਸੀ। ਇਹੋ ਜਿਹੀ ਕਨਸਰਟ London ਵਿੱਚ ਚੱਲ ਰਿਹਾ ਸੀ, ਜਿਸ ਦੇ ਚੱਲਦਿਆਂ ਇੱਕ ਵਿਅਕਤੀ ਵੱਲੋਂ ਕਰਨ ਔਜਲਾ ਦੇ ਲਾਈਵ ਕਨਸਰਟ ਦੇ ਵਿੱਚ ਬੂਟ ਮਾਰ ਦਿੱਤਾ। ਇਹ ਘਟਨਾ ਕਾਫੀ ਸ਼ਰਮਸਾਰ ਹੈ ਤੇ ਦੇਖ ਸਕਦੇ ਹੋ ਕਿ ਕਿਵੇਂ ਕਰਨ ਔਜਲਾ ਦੇ ਚੱਲਦੇ ਕਨਸਰਟ ਦੇ ਵਿੱਚ ਇੱਕ ਬੰਦੇ ਵੱਲੋਂ ਬੂਟ ਮਾਰ ਦਿੱਤਾ ਗਿਆ। ਉੱਥੇ ਇਹ ਵੀਡੀਓ ਸੋਸ਼ਲ ਮੀਡੀਆ ਉੱਤੇ ਕਾਫੀ ਵਾਇਰਲ ਵੀ ਹੋ ਰਹੀ ਹੈ।
Hold up. Yo, who was that? Who was that, yo? Hey, yo, I challenge you, come up on the stage and let's do one-on-one right now. Dog, I know how to fight, dog. You, dog, whoever the is. Don't be throwing your shoes and shit. Was it you? What are you trying to do, dog? Come on, please. I don't want to say anything wrong. Be respectful. You.